ਲੈ ਵੀ ਦੋਸਤੋ, ਪੇਸ਼ ਕਰਨ ਜਾ ਰਿਹਾ ਉਹਨਾਂ ਵਾਸਤੇ ਗੀਤ ਇੱਕ, ਜਿਨ੍ਹਾਂ ਦੇ ਦਿਲ ਦੇ ਟੁਕੜੇ, ਜਿਨ੍ਹਾਂ ਦੇ ਮਹਿਬੂਬ, ਜਿਨ੍ਹਾਂ ਦੇ ਦਿਲੋਂ ਪਿਆਰੇ ਅੱਖਾਂ ਤੋਂ ਦੂਰ ਹੋ ਗਏ, ਰਹਿ ਗਏ ਆ। ਤੇ ਲਓ, ਤੁਹਾਡੀ ਨਜ਼ਰ ਇੱਕ ਗੀਤ ਆ। ਰੱਬਾ ਵਿਛੜ ਜਾਵੇ ਕਦੀ ਯਾਰ ਵੇ ਤੇਰਾ, ਪਤਾ ਲੱਗੇ ਵੇ ਵਿਛੋੜਾ ਕੀ ਏ। ਤੈਨੂੰ ਕਹਿਣਾ ਪੈ ਜੇ ਦੁਨੀਆ ਤੇ ਵੇ ਬਿਨਾਂ ਯਾਰ ਦੇ ਲੱਗਦਾ ਨੀ ਜੀ। ਤੈਨੂੰ ਵਾਸਤਾ ਆਪਣੇ ਪਿਆਰਿਆਂ ਦਾ, ਵੇ ਦੱਸ ਇਸ਼ਕ ਦਾ ਦਾਰੂ ਕੀ ਏ। ਰੱਬਾ ਯਾਰ ਮਿਲਾ ਨਹੀਂ ਤੇ ਮਾਰ ਮੁਕਾ, ਵੇ ਬਿਨਾਂ ਯਾਰ ਦੇ ਜੀਣਾ ਕੀ ਏ, ਵੇ ਬਿਨਾਂ ਯਾਰ ਦੇ ਜੀਣਾ ਕੀ ਏ। ਉਹ ਤੋਤਾ ਮੈਨਾ ਵਾਲਾ ਸਾਡਾ ਕਿਤੇ ਪਿਆਰ ਸੀ, ਆਇਆ ਚੰਦਰਾ ਉਹ ਕਿਧਰੋਂ ਤੂਫਾਨ ਸੀ, ਆਇਆ ਚੰਦਰਾ ਉਹ ਕਿਧਰੋਂ ਤੂਫਾਨ ਸੀ। ਤੀਲੇ ਤੀਲੇ ਨਾਲ ਬਣਾਇਆ ਸੀਗਾ ਆਲ੍ਹਣਾ, ਤੀਲੇ ਨਾਲ ਬਣਾਇਆ ਸੀਗਾ ਆਲ੍ਹਣਾ, ਉਹ ਪਲਾਂ ਚ ਗਿਆ ਖਿਲਾਰ ਵੇ। ਉਹ ਕੱਲੇ ਕੱਲੇ ਬਹਿ ਕੇ ਟਾਹਣੀ ਉੱਤੇ ਰੋਈਏ, ਕਿਉਂ ਇੰਜ ਹੋਈ ਸਾਡੇ ਨਾਲ ਵੇ। ਉਹ ਕੱਲੇ ਕੱਲੇ ਬਹਿ ਕੇ ਟਾਹਣੀ ਉੱਤੇ ਰੋਈਏ, ਕਿਉਂ ਇੰਜ ਹੋਈ ਸਾਡੇ ਨਾਲ ਵੇ। ਉਹ ਤੋਤਾ ਮੈਨਾ ਵਾਲਾ ਸਾਡਾ ਕਿਤੇ ਪਿਆਰ ਸੀ। ਇਕੱਠੇ ਰਹਿੰਦੇ ਕਦੇ ਚੋਗ ਮਿਲਾਉਂਦੇ ਸੀ, ਅਸੀਂ ਉਡਾਰੀਆਂ ਅੰਬਰ ਵਿੱਚ ਲਾਉਂਦੇ ਸੀ। ਇਕੱਠੇ ਰਹਿੰਦੇ ਕਦੇ ਚੋਗ ਮਿਲਾਉਂਦੇ ਸੀ, ਅਸੀਂ ਉਡਾਰੀਆਂ ਅੰਬਰ ਵਿੱਚ ਲਾਉਂਦੇ ਸੀ। ਸਾਡੇ ਸੱਧਰਾਂ ਦੇ ਵਾਲਾ ਬਾਗ ਸੁੱਕਿਆ, ਸੱਧਰਾਂ ਦੇ ਵਾਲਾ ਬਾਗ ਸੁੱਕਿਆ, ਆਉਣੀ ਕਦੇ ਵੀ ਬਹਾਰ ਵੇ। ਉਹ ਕੱਲੇ ਕੱਲੇ ਬਹਿ ਕੇ ਟਾਹਣੀ ਉੱਤੇ ਰੋਈਏ, ਕਿਉਂ ਇੰਜ ਹੋਈ ਸਾਡੇ ਨਾਲ ਵੇ। ਤੋਤਾ ਮੈਨਾ ਵਾਲਾ ਸਾਡਾ ਕਿਤੇ ਪਿਆਰ ਸੀ। ਪੰਛੀ ਆਸ਼ਿਕ ਤਾਂ ਮੰਗਦੇ ਆਜ਼ਾਦੀ ਵੇ, ਨਹੀਂ ਚਾਹੁੰਦੇ ਕਿਸੇ ਦੀ ਬਰਬਾਦੀ ਵੇ। ਪੰਛੀ ਆਸ਼ਿਕ ਤਾਂ ਮੰਗਦੇ ਆਜ਼ਾਦੀ ਵੇ, ਨਹੀਂ ਚਾਹੁੰਦੇ ਕਿਸੇ ਦੀ ਬਰਬਾਦੀ ਵੇ। ਸਦਾ ਸਾਰਿਆਂ ਲਈ ਸੀ ਸੁੱਖ ਮੰਗਦੇ, ਸਾਰਿਆਂ ਲਈ ਸੀ ਸੁੱਖ ਮੰਗਦੇ, ਸਾਈਓ ਸਾਡੀ ਫਰਿਆਦ ਵੇ। ਕੱਲੇ ਕੱਲੇ ਬਹਿ ਕੇ ਟਾਹਣੀ ਉੱਤੇ ਰੋਈਏ, ਕਿਉਂ ਇੰਜ ਹੋਈ ਸਾਡੇ ਨਾਲ ਵੇ। ਤੋਤਾ ਮੈਨਾ ਵਾਲਾ ਸਾਡਾ ਕਿਤੇ ਪਿਆਰ ਸੀ।
ਕਿੱਥੇ ਕਿੱਥੇ ਰੱਬਾ ਚੋਗ ਖਿਲਾਰੀ ਵੇ, ਸਹੋਤਾ ਲਾ ਗਿਆ ਵਿਦੇਸ਼ਾਂ ਦੀ ਉਡਾਰੀ ਵੇ। ਕਿੱਥੇ ਕਿੱਥੇ ਰੱਬਾ ਚੋਗ ਖਿਲਾਰੀ ਵੇ, ਘਾਲੀ ਲਾ ਗਿਆ ਵਿਦੇਸ਼ਾਂ ਦੀ ਉਡਾਰੀ ਵੇ। ਆਏ ਜ਼ਾਲਮ ਸ਼ਿਕਾਰੀ ਕਿਤੋਂ ਚੰਦਰੇ, ਜ਼ਾਲਮ ਸ਼ਿਕਾਰੀ ਕਿਤੋਂ ਚੰਦਰੇ, ਫਾਲਿਆ ਵਿਛਾ ਕੇ ਜਾਲ ਵੇ। ਉਹ ਕੱਲੇ ਕੱਲੇ ਬਹਿ ਕੇ ਟਾਹਣੀ ਉੱਤੇ ਰੋਈਏ, ਕਿਉਂ ਇੰਜ ਹੋਈ ਸਾਡੇ ਨਾਲ ਵੇ। ਉਹ ਤੋਤਾ ਮੈਨਾ ਵਾਲਾ ਸਾਡਾ ਕਿਤੇ ਪਿਆਰ ਸੀ।